ਵੀਰ ਜੀ, ਪਹਿਲਾਂ ਆਪਣਾ ਨਾਮ ਦੱਸ ਕੇ ਔਰ ਜਿਸ ਜਗ੍ਹਾ ਤੁਸੀਂ ਮੌਜੂਦ ਆ, ਇਹ ਕਿਸ ਦੀ ਜਗ੍ਹਾ ਹੈ ਔਰ ਕੀ ਅ, ਲਗਾਤਾਰ ਹੀ ਪੰਜਵੀਂ ਬਰਸੀ ਤੁਸੀਂ ਮਨਾਉਣ ਜਾ ਰਹੇ ਹੋ ਤੇ ਕੀ ਕੀ ਇਸ ਬਰਸੀ ਦੇ ਵਿੱਚ ਜਿਹੜਾ ਉਹ ਹੋਏਗਾ ਔਰ ਕੌਣ ਕੌਣ ਸ਼ਖਸੀਅਤਾਂ ਪਹੁੰਚਣਗੀਆਂ ਜੀ?
ਹਾਂਜੀ, ਵਾਹਿ ਖਾਲਸਾ, ਵਾਹਿ ਫਤਿਹ ਜੀ।
ਜੀ।
ਮੈਂ ਪਦਮ ਸ਼੍ਰੀ ਭਾਈ ਨਿਰਮਲ ਸਿੰਘ ਖਾਲਸਾ ਦਾ ਵੱਡਾ ਬੇਟਾ ਅਮਤੇਸ਼ਵਰ ਸਿੰਘ।
ਜੀ।
ਤੇ ਇਹ ਜਗ੍ਹਾ, ਇਹ ਉਹ ਸਥਾਨ ਹੈ ਜਿੱਥੇ ਪਿਤਾ ਜੀ ਦਾ ਸੰਸਕਾਰ ਹੋਇਆ ਸੀ।
ਜੀ।
ਤੇ ਐਤਕੀ ਪੰਜਵੀਂ ਬਰਸੀ ਮਨਾਉਣ ਜਾ ਰਹੇ ਹਾਂ ਔਰ ਮੈਂ ਸਾਰਿਆਂ ਸੰਗਤਾਂ ਦੇ ਅੱਗੇ ਬੇਨਤੀ ਕਰਦਾ, ਅਪੀਲ ਕਰਦਾ ਕਿ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰੇ। ਦੋ ਅਪ੍ਰੈਲ ਵੀਹ ਸੌ ਪੱਚੀ ਨੂੰ ਬੁੱਧਵਾਰ ਨੂੰ ਬਰਸੀ ਉਹਨਾਂ ਦੀ ਮਨਾਈ ਜਾ ਰਹੀ ਹੈ। ਦਸ ਤੋਂ ਸਾਢੇ ਦਸ ਵਜੇ ਤੱਕ ਪ੍ਰੋਗਰਾਮ ਦੀ ਅ, ਆਰੰਭਤਾ ਹੋ ਜਾਏਗੀ ਤੇ ਚਾਰ ਵਜੇ ਤੱਕ ਪ੍ਰੋਗਰਾਮ ਚੱਲੇਗਾ।
ਜੀ।
ਉਹਦੇ ਵਿੱਚ ਮੁੱਖ ਮਹਿਮਾਨ ਆ ਰਹੇ ਨੇ ਐਮਐਲਏ ਸਾਹਿਬ ਨੇ, ਜਿਨ੍ਹਾਂ ਨੇ ਅ, ਅ, ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ, ਹਲਕਾ ਸ਼ਾਹਕੋਟ ਲੋਹੀਆਂ ਖਾਸ, ਡਿਸਟ੍ਰਿਕਟ ਜਲੰਧਰ ਤੋਂ, ਜਿਨ੍ਹਾਂ ਨੇ ਉਸ ਟਾਈਮ ਤੇ ਅ, ਕਾਂਗਰਸ ਸਰਕਾਰ ਹੁੰਦੀ ਸੀ ਤੇ ਇਹਨਾਂ ਨੇ ਦਸ ਕਿੱਲਿਆਂ ਦੇ ਵਿੱਚ ਤਕਰੀਬਨ ਫਾਦਰ ਸਾਹਿਬ ਦੇ ਨਾਂ ਦੇ ਉੱਪਰ ਇੱਕ ਕਾਲਜ ਬਣਾਇਆ ਵਾ, ਆਈਟੀਆਈ ਬਣਾਈ ਆ, ਪਦਮ ਸ਼੍ਰੀ ਭਾਈ ਨਿਰਮਲ ਸਿੰਘ ਖਾਲਸਾ ਆਈਟੀਆਈ ਕਾਲਜ ਦਾ ਨਾਂ ਰੱਖਿਆ ਵਾ।
ਜੀ।
ਤੋਂ ਇਸ ਟਾਈਮ ਲੋਹੀਆਂ ਵਿੱਚ ਅ, ਹੈਗਾ, ਜਿਹੜੇ ਸਾਡਾ ਜੱਦੀ ਪਿੰਡ ਹੈਗਾ, ਉੱਥੇ ਬਣਾਇਆ। ਤੇ ਮੈਂ ਉਹਨਾਂ ਉਹ ਵੀ ਆ ਰਹੇ ਨੇ, ਹੋਰ ਵੀ ਅੱਛੀਆਂ ਸ਼ਖਸੀਅਤ ਆ ਰਹੀਆਂ ਨੇ, ਐਕਸ ਐਮਐਲਏ ਸਾਹਿਬ। ਔਰ ਮੇਰੀ ਤਰਨ ਅ, ਚੁੱਗ ਜੀ ਨਾਲ ਮੇਰੀ ਗੱਲ ਹੋਈ ਸੀ, ਇਸ ਜਗ੍ਹਾ ਬਾਰੇ ਡਿਸਕਸ ਹੋਇਆ ਸੀ। ਮੇਬੀ ਉਹ ਆਉਣਗੇ ਤੇ ਕਹਿੰਦੇ ਸੀ ਕਿ ਅਸੀਂ ਇਹਦੇ ਉੱਪਰ ਅ, ਵਿਚਾਰ ਕਰਕੇ ਤੇ ਕੋਈ ਨਾ ਕੋਈ ਡਿਸੀਜਨ ਜਲਦੀ ਲਵਾਂਗੇ।
ਲੇਕਿਨ ਪੰਜ ਸਾਲ ਦਾ ਸਮਾਂ ਹੋ ਚੁੱਲਾ ਜੀ, ਹਜੇ ਤੱਕ ਕੋਈ ਵੀ ਇਹ ਤੇ ਆਪਣੀ ਬਿਲਡਿੰਗ ਦੀ ਉਸਾਰੀ ਨਹੀਂ ਹੋ ਪਾਈ। ਕੀ ਕਾਰਨ ਕੀ ਸੀਗਾ ਇਹਦੇ?
ਵੇਖੋ ਜੀ, ਇਹਨਾਂ ਨੇ ਨਾ ਇਹ ਉਸ ਟਾਈਮ ਜਦੋਂ ਅਸੀਂ ਮੈਂ ਇੱਥੇ ਸੰਸਕਾਰ ਕਰ ਰਿਹਾ ਸੀ, ਮੇਰੇ ਨਾਲ ਸੀਗੇ ਭਾਈ ਸਾਹਿਬ ਭਾਈ ਨਿਰਮਲ ਸਿੰਘ ਜੇਠੂਵਾਲੀਆ। ਮੈਂ ਇਕੱਲਾ ਹੀ ਉਦੋਂ ਸੰਸਕਾਰ ਕਰ ਰਿਹਾ ਸੀ ਔਰ ਪੰਜ ਸਿੰਘ ਮਗਰ ਆਏ, ਉਹਨਾਂ ਨੇ ਨਾਲ ਸੰਸਕਾਰ ਕਰਵਾਇਆ, ਕਿਉਂਕਿ ਡੈੱਡ ਬੋਡੀ ਪ੍ਰੋਪਰਲੀ ਬਰਨ ਨਹੀਂ ਸੀ ਹੋਈ ਨਾ, ਤਾਂ ਫਿਰ ਬਾਲਣ ਹੋਰ ਲਿਆਉਣਾ ਪਿਆ। ਉਹਨਾਂ ਨੇ ਨਾਲ ਸੇਵਾ ਨਿਭਾਈ। ਤਾਂ ਇੱਥੇ ਤਾਂ ਸਭ ਚਲੇ ਗਏ ਛੱਡ ਕੇ ਮੈਨੂੰ ਇਕੱਲੇ ਨੂੰ। ਤੇ ਫਿਰ ਉਸ ਤੋਂ ਬਾਅਦ ਫਿਰ ਇਹ ਮ, ਇਹਨਾਂ ਨੇ ਮਤਾ ਦ- ਅ, ਦਾ ਇੱਕ ਚਿੱਠੀ ਦਿੱਤੀ ਮੈਨੂੰ, ਜਿਹੜੀ ਮੇਰੇ ਕੋਲ ਇਸ ਟਾਈਮ ਪਈ ਵੀ ਹੈ। ਦੇਖੋ, ਇਹ ਇਹ ਦੇਖ ਸਕਦੇ ਤੁਸੀਂ ਨਾ, ਇਹ 'ਚ ਮੇਰੇ ਕੋਲ ਰੀਅਲ ਪ੍ਰਿੰਟ ਪਏ ਨੇ। ਤੇ ਇਹਨਾਂ ਨੇ ਨੌ ਕਨਾਲ ਦੋ ਮਰਲੇ ਜਗ੍ਹਾ ਦਾ ਮਤਾ ਪਾਇਆ ਸੀ। ਸਭ ਦੇ ਇਹਨਾਂ ਦੇ ਵੇਰਕਾ ਵਾਲੇ ਦੇ ਸਾਈਨ ਹੋਏ ਪਏ ਨੇ ਕਿ ਅਸੀਂ ਭਾਈ ਸਾਹਿਬ ਦੇ ਪਰਿਵਾਰ ਨੂੰ ਜਗ੍ਹਾ ਡੋਨੇਟ ਕਰਾਂਗੇ ਔਰ ਉਹ ਇੱਥੇ ਉਹਨਾਂ ਦੇ ਯਾਦ ਵਿੱਚ ਕੋਈ ਮਿਊਜ਼ਿਕ ਅਕੈਡਮੀ ਤੇ ਕੋਈ ਕਾਲਜ ਕੁਝ ਵੀ ਬਣਾ ਸਕਣ, ਤੇ ਜਿਹਦਾ ਕਰਕੇ ਉਹਨਾਂ ਦਾ ਨਾਂ ਅ, ਰੋਸ਼ਨ ਕੀਤਾ ਜਾਵੇ ਔਰ ਇੱਥੋਂ ਕੋਈ ਭਾਈ ਸਾਹਿਬ ਵਰਗਾ ਅ, ਉਹਨਾਂ ਦੇ ਅ, ਉਚਾਰਨਾਂ ਤੇ ਚੱਲ ਕੇ ਉਸ ਤਰ੍ਹਾਂ ਦਾ ਕੋਈ ਨਿਰਮਲ ਸਿੰਘ ਜੀ ਵਰਗਾ ਕੋਈ ਬਣ ਕੇ ਇੱਥੋਂ ਨਿਕਲੇ ਤੇ ਪਤਾ ਚੱਲੇ ਕਿ ਹਾਂ ਕਿ ਅਸੀਂ ਉਸ ਅਕੈਡਮੀ ਚੋਂ ਪੜ੍ਹ ਕੇ ਔਰ ਉਸ ਮੁਕਾਮ ਤੇ ਪਹੁੰਚੇ ਆ।
ਸਰਕਾਰਾਂ ਦਾ ਕਿਸ ਤਰ੍ਹਾਂ ਦਾ ਰੋਲ ਨਜ਼ਰ ਆ ਰਿਹਾ?
ਸਰਕਾਰਾਂ ਦਾ ਤਾਂ ਰੋਲ ਹਜੇ ਤੱਕ ਤਾਂ ਤੁਹਾਨੂੰ ਪਤਾ ਜ਼ੀਰੋ ਹੈ ਜੀ। ਕੋਈ ਮਤਲਬ ਮੈਂ ਕਾਂਗਰਸ ਤੋਂ ਲੈ ਕੇ ਅ, ਆਮ ਆਦਮੀ ਪਾਰਟੀ ਤੋਂ ਲੈ ਕੇ ਸਾਰਿਆਂ ਨਾਲ ਮੈਂ ਮਤਲਬ ਕਿ ਅ, ਬੇਨਤੀ ਕਰ ਚੁੱਕਿਆ, ਲੇਕਿਨ ਹਜੇ ਤੱਕ ਕਿਸੇ ਵੱਲੋਂ ਕੋਈ ਮੈਨੂੰ ਆਊਟਪੁੱਟ ਮਿਲੀ ਨਹੀਂ। ਹੁਣ ਮੈਨੂੰ ਆਸ ਹੈ।
ਸ਼੍ਰੋਮਣੀ ਕਮੇਟੀ ਦਾ ਕੋਈ ਸਹਿਯੋਗ ਨਜ਼ਰ ਆ ਰਿਹਾ?
ਨਹੀਂ, ਕਿਸੇ ਦਾ ਕੋਈ ਸਹਿਯੋਗ ਨਜ਼ਰ ਨਹੀਂ ਆਇਆ। ਅਜੇ ਪੰਜ ਸਾਲ ਹੋ ਗਏ, ਅਜੇ ਤੱਕ ਤਾਂ ਅਜੇ ਤੱਕ ਤਾਂ ਫੋਟੋ ਨਹੀਂ ਲੱਗੀ ਪਿਤਾ ਜੀ ਦੀ।
ਹੂੰ
ਔਰ ਅ, ਮੈਨੂੰ ਹੁਣ ਬੀਜੇਪੀ ਤੇ ਇਹਨਾਂ ਨਾਲ ਮੇਰੀ ਗੱਲ ਹੋਈ ਆ। ਦੇਖੋ, ਆਸ ਹੈਗੀ ਆ, ਜਿਸ ਤਰ੍ਹਾਂ ਉਹਨਾਂ ਨੇ ਕਿਹਾ, ਮੇਬੀ ਵਾਹਿਗੁਰੂ ਕਰੇ ਕਿ ਜੇ ਉਹ ਉਹ- ਉਹਨਾਂ ਦੇ ਜ਼ਿਹਨ 'ਚ ਇਹ ਗੱਲ ਆ ਗਈ ਤਾਂ ਉਹਨਾਂ ਦਾ ਉਹਨਾਂ ਲਈ ਵੀ ਇਹ ਮਿੰਟ ਦਾ ਕੰਮ ਆ, ਕਿਉਂਕਿ ਸਰਕਾਰ ਸੈਂਟਰ ਸਰਕਾਰ ਤੋਂ ਉਹਨਾਂ ਦੀ ਹੈ ਨਾ, ਉਹਨਾਂ ਵਾਸਤੇ ਇੱਕ ਮਿੰਟ ਦਾ ਕੰਮ ਹੈ, ਕਿਉਂਕਿ ਅਸੀਂ ਨਾ ਤੇ ਇੱਥੇ ਕੋਈ ਅ, ਰੋਜੀ ਰੋਟੀ ਵਾਸਤੇ ਇੱਥੇ ਕੋਈ ਬਿਲਡਿੰਗ, ਕੋਈ ਹੋਟਲ, ਕੋਈ ਰੈਸਟੋਰੈਂਟ ਥੋੜੀ ਖੋਲ੍ਹਣਾ ਹੈਗਾ। ਅਸੀਂ ਤਾਂ ਇੱਕ ਯਾਦਗਾਰ ਬਣਾਉਣੀ ਆ ਔਰ ਸਾਰੇ ਸੰਗਤਾਂ ਦੇ ਸਹਿਯੋਗ ਨਾਲ ਹੀ ਬਣੇਗੀ, ਚਾਹੇ ਸਰਕਾਰ ਦਾ ਸਹਿਯੋਗ ਹੋਵੇ, ਚਾਹੇ ਸੰਗਤਾਂ ਦਾ ਸਹਿਯੋਗ ਹੋਵੇ। ਇਕੱਲੇ ਤਾਂ ਆਪਾਂ ਕੁਝ ਵੀ ਨਹੀਂ ਕਰ ਸਕਦੇ।
ਠੀਕ।
ਜੀ, ਨਾ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਗਦੀਪ ਸਿੰਘ ਹੈ ਜੀ ਤੇ ਬੇਨਤੀ ਇਹੀ ਹੈ ਕਿ ਜਿਸ ਸ਼ਖਸੀਅਤ ਦੇ ਅਸੀਂ ਆਪ ਬਰਸੀਆਂ ਮਨਾ ਮਨਾ ਰਹੇ ਹਾਂ, ਅੱਜ ਪੰਜ ਸਾਲ ਹੋ ਗਏ ਨੇ ਉਹਨਾਂ ਨੂੰ ਗਿਆ ਨੂੰ, ਪਰ ਜਿਸ ਸ਼ਖਸੀਅਤ ਵਾਸਤੇ ਆਪਾਂ ਇੱਥੇ ਇਕੱਠੇ ਹੁੰਦੇ ਹਾਂ ਹਰ ਸਾਲ, ਉਹਨਾਂ ਦੀ ਜੋ ਜੋ ਉਹਨਾਂ ਦੀ ਮਾਨਤਾ ਸੀਗੀ, ਜੋ ਉਹਨਾਂ ਦੀ ਸ਼ਖਸੀਅਤ ਸੀਗੀ, ਉਹ ਇੰਨੀ ਕੁ ਉੱਚੀ ਸੀ ਕਿ ਉਸ ਨੂੰ ਰੋਲਿਆ ਜਾ ਰਿਹਾ।
ਜੀ। ਜੀ। ਹੂੰ
ਸੋ ਬੇਨਤੀ ਇਹੀ ਹੈ ਕਿ ਜਿਸ ਤਰ੍ਹਾਂ ਹਰ ਸਾਲ ਮਨਾਉਂਦੇ ਆ ਵੀਰ ਜੀ ਹੁਣੀ, ਸਾਰੇ ਰਲ ਮਿਲ ਕੇ ਅਸੀਂ ਕਰਦੇ ਹਾਂ ਪ੍ਰੋਗਰਾਮ, ਅਤੇ ਇੱਥੇ ਜੋ ਸ਼ਖਸੀਅਤਾਂ ਨੂੰ ਪਹੁੰਚਣਾ ਚਾਹੀਦਾ, ਜਿਨ੍ਹਾਂ ਨੂੰ ਰਲ ਮਿਲ ਕੇ ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ, ਉਹ ਸਹਿਯੋਗ ਮਿਲ ਨਹੀਂ ਪਾ ਰਿਹਾ ਉਸ ਤਰੀਕੇ ਦਾ।
ਹੂੰ ਹੂੰ ਤੁਹਾਨੂੰ ਲੱਗਦਾ ਸ਼੍ਰੋਮਣੀ ਕਮੇਟੀ ਨੂੰ ਇਨ- ਇਨ- ਅ, ਕਰਨਾ ਚਾਹੀਦਾ ਇਹਦੇ ਵਿੱਚ ਆਉਣਾ ਚਾਹੀਦਾ ਜੀ?
ਵੇਖੋ ਵੀਰ ਜੀ, ਜਿਸ ਤਰ੍ਹਾਂ ਹੁਣ ਨਵੇਂ ਜਥੇਦਾਰ ਬਣੇ ਨੇ ਉਹ ਗੜਗੱਜ ਸਾਹਿਬ, ਉਹ ਕਾਫੀ ਸਰਗਰਮ ਨੇ ਹੁਣ ਇਸ ਟਾਈਮ 'ਤੇ।
ਜੀ, ਗੜਗੱਜ ਸਾਹਿਬ ਜੀ, ਹੂੰ
ਆ ਰਹੇ ਨੇ
ਉਹਨਾਂ ਨੇ ਕਿਹਾ ਵੀ ਸੀਗਾ ਵੀ ਮੈਂ ਜੇ ਕੋਈ ਬੇਅਦਬੀ ਹੁੰਦੀ ਹੈ ਉਹਦੇ ਬਾਰੇ ਵੀ ਅੱਜ ਉਹਨਾਂ ਦੀ ਇੰਟਰਵਿਊ ਆ ਰਹੀ ਸੀਗੀ।
ਹੂੰ
ਅਤੇ ਮੈਂ ਚਾਹੁੰਦਾ ਕਿ ਜੇ ਉਹਨਾਂ ਦੀ ਨੌਲੇਜ ਵਿੱਚ ਹੈਗੀ ਗੱਲ, ਪਹਿਲੀ ਗੱਲ ਤਾਂ ਨੌਲੇਜ ਵਿੱਚ ਨਾ ਹੋਣ ਵਾਲੀ ਗੱਲ ਕੋਈ ਨਹੀਂ।
ਹੂੰ
ਇਹ ਭਗਵੰਤ ਮਾਨ ਦੀ ਨੌਲੇਜ ਵੀ ਹੈਗੇ ਆ, ਦੂਜੀਆਂ ਆਪੋਜੀਸ਼ਨ ਪਾਰਟੀ ਦੀ ਵੀ ਨੌਲੇਜ ਵਿੱਚ ਹੈਗੀਆਂ, ਸਾਰਿਆਂ ਦੀ ਨੌਲੇਜ ਵਿੱਚ ਹੈਗੀ ਆ ਵੀ ਉਹ ਕੌਣ ਸਨ ਅਤੇ ਕੀ ਸ਼ਖਸੀਅਤ ਸੀ।
ਹੂੰ
ਸੋ ਉਹਨਾਂ ਸਾਰਿਆਂ ਨੂੰ ਪਤਾ ਆ ਵੀ ਜਿਸ ਸ਼ਖਸੀਅਤ ਦੇ ਦੇ ਨਾਲ ਇਸ ਤਰ੍ਹਾਂ ਦਾ ਉਹ ਟ੍ਰੈਜਡੀ ਹੋਈ ਆ, ਜੋ ਵੀ ਹੋਇਆ ਇਸ ਉਸ ਮੌਕੇ 'ਤੇ, ਅਤੇ ਉਹਨਾਂ ਨੂੰ ਆਪਾਂ ਜਿੱਦਾਂ ਪਦਮ ਸ਼੍ਰੀ ਅਵਾ ਅਵਾਰਡ ਦੇ ਨਾਲ ਸਨਮਾਨਿਤ ਹੋਏ ਸੀਗੇ, ਅਤੇ ਉਹਨਾਂ ਨੂੰ ਕਿਸ ਲੈਵਲ 'ਤੇ ਲੈ ਕੇ ਜਾਣਾ ਵਾ, ਉਹਨਾਂ ਦੀ ਸ਼ਖਸੀਅਤ ਨੂੰ ਲੈ ਕੇ ਆਪਾਂ ਪੰਥ ਦੇ ਵਿੱਚ ਦੁਬਿਧਾ ਕਿਉਂ ਪਾ ਰਹੇ ਹਾਂ, ਪੰਥ ਨੂੰ ਕਿਉਂ ਆਪਾਂ ਡੀਮੋਟੀਵੇਟ ਕਰ ਰਹੇ ਹਾਂ?
ਹੂੰ ਹੂੰ
ਕਿਉਂਕਿ ਜੇ ਕੋਈ ਦੇਖੋ ਉਹਨਾਂ ਦੀ ਸ਼ਖਸੀਅਤ ਜੇ ਇੱਥੇ ਕੁਛ ਅਕੈਡਮੀ ਬਣਦੀ ਆ ਜਾਂ ਕੁਛ ਵੀ ਬਣਦਾ ਆ ਤਾਂ ਬਹੁਤ ਵੱਡੇ ਪੱਧਰ 'ਤੇ ਹੋ ਸਕਦਾ ਸਭ ਕੁਛ।
ਤੁਹਾਨੂੰ ਲੱਗਦਾ ਜਾਣਬੁੱਝ ਕੇ ਦਰਕਨਾਰ ਕੀਤਾ ਜਾ ਰਿਹਾ ਇਸ ਨੂੰ?
ਜਾਣਬੁੱਝ ਕੇ ਕਰ ਰਹੇ ਵੀਰ ਜੀ। ਜੋ ਵੇਖੋ, ਇਹ ਨਿੱਕਾ ਜਿਹਾ ਬੰਦਾ ਕੋਈ ਚੋਰੀ ਵੀ ਕਰਦਾ ਨਾ, ਉਹਦੇ ਬਾਰੇ ਵੀ ਪੁਲਿਸ ਨੂੰ ਪਤਾ ਹੁੰਦਾ ਵੀ ਇਹਨੇ ਚੋਰੀ ਕੀਤੀ ਆ, ਠੀਕ ਹੈ ਨਾ।
ਹੂੰ ਹੂੰ ਜੀ।
ਅਤੇ ਇਹ ਐਡੀ ਵੱਡੀ ਸ਼ਖਸੀਅਤ ਸੀਗੀ ਜਿਨ੍ਹਾਂ ਨੇ ਪੰਥ ਵਾਸਤੇ ਬਹੁਤ ਕੁਛ ਕੀਤਾ, ਇੰਨਾ ਸੋਹਣਾ ਕੀਰਤਨ ਅਤੇ ਸਭ ਤੋਂ ਜ਼ਿਆਦਾ ਰਾਗਾਂ ਦੇ ਵਿੱਚ ਜੋ ਵੀ ਜਿੰਨੇ ਵੀ ਰਾਗ ਸੀਗੇ, ਸਾਰੇ ਰਾਗਾਂ ਦੇ ਵਿੱਚ ਇਹਨਾਂ ਨੇ ਬਾਣੀ ਆਪਣੀ ਇਹਨਾਂ ਨੇ ਕੀਤੀ ਆ।
ਹੂੰ ਹੂੰ ਠੀਕ।
ਸੋ ਬੇਨਤੀ ਆ ਕਿ ਸਭ ਤੋਂ ਵੱਡੀ ਬੇਨਤੀ ਇਹ ਆ ਕਿ ਜਿੰਨੀਆਂ ਵੀ ਪੰਥ ਦੀਆਂ ਸ਼ਖਸੀਅਤਾਂ ਵੱਡੀਆਂ ਵੱਡੀਆਂ ਨੇ, ਜਿੰਨੇ ਵੀ ਪੰਥ ਦੇ ਵਿੱਚ ਸਾਡੇ ਜਥੇਦਾਰਾਂ ਨੂੰ ਜਾਂ ਦੂਜਾ ਮੋਹਤਬਾਰ ਜਿੰਨੀਆਂ ਵੀ ਜਥੇਬੰਦੀਆਂ ਸਾਰੀਆਂ,
ਮੋਤਬਰ
ਹੂੰ
ਬੇਨਤੀ ਆ ਕਿ ਸਾਰਿਆਂ 'ਚੋਂ ਭਾਵੇਂ ਇੱਕ ਇੱਕ ਬੰਦਾ ਹੀ ਆਵੇ, ਇੱਕ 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 ਸ਼ਖਸੀਅਤ ਹੀ ਆਵੇ ਉਹਨਾਂ ਦੇ ਵਿੱਚੋਂ, ਜ਼ਰੂਰ ਆਉਣ ਇੱਥੇ ਆ ਕੇ ਸ ਇਹਨਾਂ ਵੀਰਾਂ ਦੀ, ਇਹਨਾਂ ਇਹਨਾਂ ਦੀ ਪਰਿਵਾਰ ਦੀ ਬਾਂਹ ਫੜਨ, ਆ ਕੇ ਹੌਸਲਾ ਅਫਜ਼ਾਈ ਕਰਨ ਵੀ ਨਹੀਂ ਤੁਸੀਂ ਚੱਲ ਰਹੇ ਹੋ, ਅਸੀਂ ਤੁਹਾਡੇ ਨਾਲ ਆ।
ਹੂੰ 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 ਜੀ।
ਅਤੇ ਬਸ ਇੰਨੀਆਂ ਬੇਨਤੀਆਂ ਵੀ ਜ਼ਰੂਰ ਸਾਰੀ ਸੰਗਤ ਪਹੁੰਚੇ, ਜਿੰਨੀ ਦੇਸ਼ਾਂ ਵਿਦੇਸ਼ਾਂ ਵਿੱਚ ਸਾਰੀ ਸੁਣਦੀ ਪਈ ਹੈ ਸੰਗਤ, ਸਾਰਿਆਂ ਨੂੰ ਬੇਨਤੀਆਂ ਨੇ ਕਿ ਸਾਰੇ ਜਣੇ ਆਪਣੇ ਆਪਣੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਸੱਦੇ ਪੱਤੇ ਭੇਜ ਭੇਜਣ। ਹਾਲਾਂਕਿ ਫੋਨ ਦੇ ਰਾਹੀਂ ਭਾਵੇਂ ਜਾ ਕੇ ਸਾਰਿਆਂ ਨੂੰ ਕਹਿਣ, ਗੱਲਾਂ ਗੱਲਬਾਤ ਕਰਨ ਵੀ ਸਾਰੇ ਜਣੇ ਪਹੁੰਚਣ ਇੱਥੇ ਹੁੰਮ ਹੁਮਾ ਕੇ।
ਜੀ,
ਇੰਨੇ ਬੇਨਤੀ ਪ੍ਰਮਾਣ ਜੀ।
ਠੀਕ ਹੈ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਕੱਟ ਦੇ, ਕੱਟ ਦੇ।
ਦੱਸਿਓ ਕਿ ਆ ਰਹੇ ਨੇ
ਪਹਿਲਾਂ ਜੀ ਆਪਣਾ ਨਾਮ ਦੱਸ ਕੇ ਜੀ ਪਹਿਲਾਂ।
ਅ, ਭਾਈ ਸਿਕੰਦਰ ਸਿੰਘ ਹਜ਼ੂਰੀ ਰਾਗੀ, ਸ਼੍ਰੀ ਦਰਬਾਰ ਸਾਹਿਬ ਸੱਚਖੰਡ ਹਰਿਮੰਦਰ ਸਾਹਿਬ।
ਅ, ਜਿਸ ਤਰ੍ਹਾਂ ਤੁਸੀਂ ਕਿਹਾ ਹਜ਼ੂਰੀ ਰਾਗੀ ਭਾਈ ਨਿਰਮਲ ਸਿੰਘ ਖਾਲਸਾ, ਉਹ ਸ਼ਖਸੀਅਤ ਜਿਹੜੇ ਉੱਨੀ ਸੌ ਚੁਰਾਸੀ ਦੇ ਵਿੱਚ ਵਰਦੀਆਂ ਗੋਲੀਆਂ ਦੇ ਵਿੱਚ ਉੱਥੇ ਮੌਜੂਦ ਸਨ, ਲੇਕਿਨ ਅ, ਅੱਜ ਉਹਨਾਂ ਦੀ ਜੋ ਬਣਦੀ ਅ, ਜੋ ਉਹਨਾਂ ਨੂੰ ਜੋ ਸਤਿਕਾਰ ਮਿਲਣਾ ਚਾਹੀਦਾ, ਉਹ ਸਤਿਕਾਰ ਨਹੀਂ ਮਿਲ ਪਾ ਰਿਹਾ।
ਹਾਂਜੀ, ਬਿਲਕੁਲ।
ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਜੀ?
ਬਿਲਕੁਲ ਜੀ, ਇਹ ਪਹਿਲੇ ਗੱਲ ਤੇ ਸਰਕਾਰਾਂ ਇਹਦੇ ਵਿੱਚ ਬਹੁਤ ਵੱਡੀਆਂ ਦੋਸ਼ੀ ਆ ਕਿਉਂਕਿ ਜਿੱਡੀ ਵੱਡੀ ਉਹ ਹਸਤੀ ਸਨ, ਉਹਨਾਂ ਦੀ ਹਸਤੀ ਵੇਖੋ, ਪਦਮ ਸ਼੍ਰੀ ਅਵਾਰਡ ਤੱਕ ਉਹਨਾਂ ਨੂੰ ਮਿਲਿਆ ਤੇ ਉਹਨਾਂ ਨੇ ਕੀਰਤਨ ਨਾਲ ਸਾਰੀ ਦੇਸ਼ਾਂ ਵਿਦੇਸ਼ਾਂ ਵਿੱਚ ਸੰਗਤ ਨੂੰ ਨਿਹਾਲ ਕੀਤਾ।
ਜੀ, ਜੀ, ਜੀ,
ਗੁਰੂ ਰਾਮਦਾਸ ਮਹਾਰਾਜ ਦੀਆਂ ਬੇਅੰਤ ਬਖਸ਼ਿਸ਼ਾਂ ਸਨ। ਸੋ ਐਸੀ ਸ਼ਖਸੀਅਤ ਨੂੰ ਦਰਕਿਨਾਰ ਕਰਨਾ ਇਹ ਸਰਕਾਰਾਂ ਦੇ ਸਿਰ ਤੇ ਵੀ ਬਹੁਤ ਵੱਡਾ ਕਲੰਕ ਆ।
ਹੂੰ ਜੀ,
ਤੇ ਮੈਂ ਹੁਣ ਵੀ ਕਹੂੰਗਾ ਕਿ ਡੁੱਲੇ ਬੇਰਾਂ ਦਾ, ਜਿਵੇਂ ਪੰਜਾਬੀ 'ਚ ਕਹਿੰਦੇ, ਕੁਛ ਨਹੀਂ ਵਿਗੜਿਆ। ਜੇ ਹੁਣ ਹੀ ਸਰਕਾਰਾਂ ਅੱਗੇ ਹੋ ਕੇ ਸੁਹਿਰਦ ਤਰੀਕੇ ਨਾਲ ਫੈਸਲਾ ਲੈ ਕੇ ਇਹ ਜਿਹੜੀ ਜਗ੍ਹਾ ਵਾ ਪਰਿਵਾਰ ਦੇ ਨਾਮ ਕਰਕੇ ਤੇ ਇਹਦੇ ਉੱਪਰ ਭਾਈ ਸਾਹਿਬ ਦੇ ਨਾਂ ਦੇ ਉੱਪਰ ਕੋਈ ਵੱਡੀ ਯਾਦਗਾਰ ਉਸਾਰ ਕੇ ਇੱਕ ਇਲਾਕੇ ਨੂੰ ਬਹੁਤ ਵੱਡੀ ਦੇਣ ਹੋਊ।
ਹੂੰ ਹੂੰ ਜੀ,
ਤੇ ਉਹਨਾਂ ਵਰਗੇ ਤੇ ਨਹੀਂ, ਉਹਨਾਂ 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 ਦੇ ਕਹਿ ਲਓ ਕਿ ਚਰਨਾਂ ਕਮਲਾਂ ਤੇ ਚੱਲ ਕੇ ਇਹੋ ਜਿਹੇ ਮਤਲਬ ਕਿ ਸ਼ਖਸੀਅਤਾਂ ਪੈਦਾ ਹੋ ਸਕਦੀਆਂ।
ਨਕਸ਼ੇ ਕਦਮਾਂ ਹੂੰ ਜਿਸ ਤਰ੍ਹਾਂ ਤੁਸੀਂ ਵੀ ਕਹਿ ਰਹੇ ਕਿ ਤੁਸੀਂ ਵੀ ਪ੍ਰੇਰਿਤ ਸੀਗੇ ਉਹਨਾਂ ਤੋਂ, ਕੀ ਲੱਗਦਾ ਕਿ ਹੋਰ ਵੀ ਬੱਚੇ ਇਸ ਤਰ੍ਹਾਂ ਪ੍ਰੇਰਿਤ ਹੋ ਸਕਦੇ ਨੇ, ਕਿਉਂਕਿ ਬਹੁਤ ਸਾਰੇ ਉਹਨਾਂ ਦਾ ਦੇਣ ਸੀਗੀ?
ਬਿਲਕੁਲ ਬਿਲਕੁਲ ਬਿਲਕੁਲ। ਦੇਖੋ ਜੀ, ਜੇ ਤੁਸੀਂ ਭਾਈ ਸਾਹਿਬ ਦਾ ਜੀਵਨ ਦੇਖੋ ਤਾਂ ਇੱਕ ਬਹੁਤ ਹੀ ਗਰੀਬੀ ਵਾਲੇ ਪਰਿਵਾਰ ਚੋਂ, ਛੋਟੇ ਪਰਿਵਾਰ ਚੋਂ ਨਿਕਲ ਕੇ ਤੇ ਉਹਨਾਂ ਨੇ ਜਿਹੜਾ ਰਸਤਾ ਸਫ਼ਰ ਤੈਅ ਕੀਤਾ ਤੇ ਜਿਹੜੀਆਂ
ਹੂੰ ਹੂੰ
ਇਸ ਲੈਵਲ ਤੇ।
ਮੰਜ਼ਿਲਾਂ ਨੂੰ ਉਹਨਾਂ ਨੇ ਛੋਹਿਆ, ਉਹ ਇੱਕ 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 ਪ੍ਰੇਰਨਾ ਸਰੋਤ ਸਨ।
ਹੂੰ
ਸੋ ਉਹ ਦੇਖੋ, ਜਿਹੜੇ ਗਰੀਬੀ ਰੇਖਾ ਤੋਂ ਹੇਠਾਂ ਰਹਿ ਰਹੇ ਜਾਂ ਗਰੀਬ ਬੱਚੇ ਆ, ਉਹਨਾਂ ਵਾਸਤੇ ਉਹ ਇੱਕ ਪ੍ਰੇਰਨਾ ਸਰੋਤ ਹੈ।
ਹੂੰ
ਤੇ ਕਈ ਇਹੋ ਜਿਹੀਆਂ ਹਸਤੀਆਂ ਉਹਨਾਂ ਵਰਗੇ ਤੇ ਨਹੀਂ, ਮੈਂ ਪਹਿਲਾਂ ਵੀ ਕਿਹਾ, ਉਹਨਾਂ ਦੇ ਨਕਸ਼ੇ ਕਦਮਾਂ 'ਤੇ ਚੱਲ ਕੇ ਆਪਣਾ ਪੰਥ ਦਾ, ਸਮਾਜ ਦਾ ਨਾਂ, ਪਰਿਵਾਰ ਦਾ ਨਾਂ ਰੌਸ਼ਨ ਕਰ ਸਕਦੀਆਂ।
ਹੂੰ ਧੰਨਵਾਦ।